ਵਾਹਿਗੁਰੂ ਜੀ। ਧੰਨ ਵਾਹਿਗੁਰੂ। ਦੀਨ ਦਰਦ ਦੁਖ ਭੰਜਨਾ, ਕਟ ਕਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥ। ਸ਼ਰਨ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬੜੀ ਰਹਿਮਤ, ਬਖਸ਼ਿਸ਼, ਕਿਰਪਾ ਕੀਤੀ ਹੈ, ਜੋ ਆਪਣੇ ਚਰਨਾਂ ਦੇ ਵਿੱਚ ਸਾਨੂੰ ਨਵਾਜ ਕੇ ਬਿਠਾਵਣਾ ਕੀਤਾ ਹੈ। ਸਾਹਿਬ ਜੀਆਂ ਦੇ ਚਰਨਾਂ ਤੋਂ ਬਲਿਹਾਰ ਜਾਈਏ, ਜਿਨ੍ਹਾਂ ਨੇ ਸਾਡੇ ਔਗਣ ਨਾ ਚਿਤਾਰਦਿਆਂ ਹੋਇਆਂ ਵੀ ਸਾਨੂੰ ਇਸ ਮਹਾਨ ਬਖਸ਼ਿਸ਼ ਦੇ ਪਾਤਰ ਬਣਾਇਆ ਹੈ। ਸਾਈ ਘੜੀ ਸੁਲੱਖਣੀ ਸ਼ਹੁ ਨਾਲ ਵਿਹਾਵੇ। ਬਹੁਤ ਵਾਰ ਆਪ ਜੀਆਂ ਦੇ ਚਰਨਾਂ 'ਚ ਅਰਜ਼ ਕੀਤੀ ਗਈ ਹੈ ਇਸ ਵਿਸ਼ੇ ਤੇ ਵੀ ਜਦੋਂ ਵੀ ਕੋਈ ਸਮਾਂ ਅਸੀਂ ਕੱਢਦੇ ਹਾਂ ਸੰਗਤ ਵਿੱਚ, ਪ੍ਰਭੂ ਜੀਆਂ ਦੀ, ਅਕਾਲ ਪੁਰਖ ਜੀਆਂ ਦੀ ਯਾਦ ਵਿੱਚ, ਤੇ ਉਹ ਸਮਾਂ ਹੈ ਜਿਹੜਾ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਉਹ ਘੜੀ ਸੁਲੱਖਣੀ ਹੈ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਜੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਕਈ ਵਾਰ ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਨੁਮਾਇੰਦਾ ਆਇਆ ਤੇ ਅਸੀਂ ਇਹ ਲਫ਼ਜ਼, ਇਹ ਸ਼ਬਦ ਵਰਤ ਦਿੰਦੇ ਹਾਂ ਵੀ ਜੀ ਆਪ ਜੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ, ਧੰਨਵਾਦ ਹੈ ਤੁਹਾਡਾ। ਚਲੋ ਕਿਸੇ ਦਾ ਧੰਨਵਾਦ ਕਰਨਾ ਚੰਗੀ ਗੱਲ ਹੈ, ਪਰ ਗੁਰੂ ਪਿਆਰਿਓ ਇਸ ਗੱਲ ਵੱਲ ਧਿਆਨ ਦਿਆ ਕਰੀਏ ਕਿ ਕੀਮਤੀ ਸਮਾਂ ਉਹ ਨਹੀਂ ਜਿਹੜਾ ਅਸੀਂ ਕਿਸੇ ਹੋਰ ਕੰਮ ਦੇ ਵਿੱਚ ਗੁਜ਼ਾਰਨਾ ਹੈ। ਕੀਮਤੀ ਸਮਾਂ ਤਾਂ ਸੰਗਤ ਵਿੱਚ ਆ ਕੇ ਬਣੇਗਾ। ਗੱਜ ਕੇ ਆਖੋ ਸਤਨਾਮ। ਕੀਮਤੀ ਸਮਾਂ ਤਾਂ ਉਹ ਹੈ ਜਿਹੜਾ ਇੱਥੇ ਅਸੀਂ ਗੁਜ਼ਾਰਨਾ ਹੈ। ਤਾਂ ਕਰਕੇ ਇਸ ਗੱਲ ਦਾ ਹਮੇਸ਼ਾ ਖਿਆਲ ਰੱਖਿਆ ਕਰੀਏ, ਕਿਹੜੇ ਸ਼ਬਦ ਅਸੀਂ ਵਰਤ ਰਹੇ ਹਾਂ ਜਿਨ੍ਹਾਂ ਦੇ ਨਾਲ ਉਹਦਾ ਅਰਥ ਮਤਲਬ ਹੈ ਜਿਹੜਾ ਕੀ ਨਿਕਲ ਰਿਹਾ। ਇਸੇ ਕਰਕੇ ਸਿਆਣੇ ਸੱਜਣ ਪਹਿਲਾਂ ਕਹਿੰਦੇ ਸੀ ਵੀ ਪਹਿਲਾਂ ਤੋਲੋ ਫੇਰ ਬੋਲੋ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਸਦਕਾ ਇਸ ਤਰ੍ਹਾਂ ਦੇ ਗਿਆਨ ਵਾਲੀਆਂ ਗੱਲਾਂ ਵੀ ਸਾਨੂੰ ਸਮਝਣੀਆਂ ਚਾਹੀਦੀਆਂ ਨੇ। ਰਹੋ ਵਿਚਾਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਇਤਿਹਾਸ ਵਿਚਾਰ ਨਾਲ ਜੁੜਨਾ ਕਰੀਏ। ਸਮਾਂ ਹੋ ਚੁੱਕਿਆ ਹੈ ਤੇ ਸਭ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਧਿਆਨ ਧਰੀਏ। ਜਿੱਥੇ ਵਿਚਾਰ ਆਪਣੀ ਚੱਲਦੀ ਸੀ ਉੱਥੋਂ ਸ਼ੁਰੂ ਕਰਾਂਗੇ। ਉਸੇ ਤਰੀਕੇ ਦੇ ਨਾਲ ਜਿਵੇਂ ਹਰ ਰੋਜ਼ ਬਹਿ ਕੇ ਸੁਣਦੇ ਹੋ, ਬੜੇ ਅਦਬ ਸਤਿਕਾਰ ਪ੍ਰੇਮ ਨਾਲ ਸੁਣਨ ਦਾ, ਜੁੜਨ ਦਾ ਯਤਨ ਕਰਨਾ ਹੈ। ਲੈ ਕੇ ਚੱਲਿਓ ਸੁਰਤੀਆਂ ਉੱਥੇ ਹੀ ਜਿਹੜੇ ਰੋਜ਼ ਆਉਂਦੇ ਹੋ, ਜਿੱਥੇ ਆਪਣੀ ਕੱਲ ਵਿਚਾਰ ਚੱਲ ਰਹੀ ਸੀ ਭਾਈ। ਸਤਿਗੁਰੂ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋਤ ਜਗਾਉਂਦੇ ਨੇ ਤੇ ਇਧਰੋਂ ਰਾਜਾ ਰਤਨ ਰਾਏ ਹੈ ਜਿਹੜਾ ਆਇਆ ਸੀ ਭੇਟਾਵਾਂ ਲੈ ਕਰਕੇ ਬੜੀਆਂ ਕੀਮਤੀ, ਤੇ ਉਧਰੋਂ ਕਾਬਲ ਦਾ ਇਸ ਇਲਾਕੇ ਦਾ ਮਸੰਦ ਹੈ, ਉਹ ਕਹਿੰਦੇ ਭੇਟਾਵਾਂ ਇਕੱਠੀਆਂ ਕਰਕੇ ਦਸਵੰਧ ਇਕੱਠੇ ਕਰ ਕਰਕੇ ਸਤਿਗੁਰਾਂ ਦੇ ਪਾਸ ਆਮਦਾ ਹੈ।
ਇੱਕ ਤੰਬੂ ਸ਼ਾਮਿਆਨਾ ਸਤਿਗੁਰਾਂ ਲਈ, ਜਿਹਦੇ ਵਿੱਚ ਚੰਦੋਆ ਬੜਾ ਸੁਹਾਵਣਾ, ਉਹ ਬਣਵਾ ਕੇ ਲੈ ਕੇ ਆਇਆ, ਜਿਹਦੀ ਕੀਮਤ ਉਸ ਸਮੇਂ 2.5 ਲੱਖ ਰੁਪਏ ਦੱਸੀ ਜਾਂਦੀ ਹੈ। ਬੜੀ ਵੱਡੀ ਰਕਮ ਬਣ ਜਾਂਦੀ ਹੈ ਅੱਜ ਦੇ ਹਿਸਾਬ ਨਾਲ। ਸੋ ਉਹ ਸਤਿਗੁਰਾਂ ਦੇ ਅੱਗੇ ਭੇਟ ਕੀਤੀ ਗਈ ਤੇ ਹੁਣ ਸਤਿਗੁਰਾਂ ਦਾ ਦਰਬਾਰ ਹੈ ਜਿਹੜਾ ਬੜਾ ਸ਼ੋਭਦਾ ਹੈ। ਤੇ ਇੱਥੇ ਕਹਿੰਦੇ ਲਾਹੌਰ ਦੇ ਇਲਾਕੇ ਦੇ ਵਿੱਚੋਂ ਰਾਮ ਸ਼ਰਨ ਜੀ ਸੰਗਤ ਦੇ ਨਾਲ ਆਵਣਾ ਕਰਦੇ ਐ, ਦਰਸ਼ਨ ਮੇਲੇ ਕੀਤੇ। ਮਾਤਾ ਜੀਆਂ ਨੂੰ ਬੇਨਤੀ ਕੀਤੀ ਕਿ ਮੈਂ ਆਪਣੀ ਪੁੱਤਰੀ ਦੀ ਜਿਹੜੀ ਸ਼ਾਦੀ ਹੈ ਉਹ ਸਤਿਗੁਰਾਂ ਦੇ ਨਾਲ ਕਰਨੀ ਚਾਹੁੰਦਾ ਹਾਂ, ਬੀਬੀ ਸੁੰਦਰੀ ਜੀ, ਮਾਤਾ ਸੁੰਦਰੀ ਜੀ। ਇੱਥੇ ਕਹਿੰਦੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਹੀ ਸਾਰਾ ਕਾਰਜ ਰਚਿਆ ਜਾਂਦਾ ਹੈ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਇਹ ਸਾਰੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਕਾਰਜ ਨੇ ਜਿਹੜੇ ਮਾਤਾ ਸੁੰਦਰੀ ਜੀਆਂ ਨਾਲ ਅਨੰਦਪੁਰ ਸਾਹਿਬ ਵਿਖੇ ਹੁੰਦੇ ਐ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਸ਼ੋਭਾ ਜਿਹੜੀ ਹੈ ਉਸੇ ਤਰੀਕੇ ਦੇ ਨਾਲ ਵੱਧ ਰਹੀ ਹੈ। ਇੱਕ ਗਗਨਮਲ ਇਤਿਹਾਸ ਵਿੱਚ ਜ਼ਿਕਰ ਆਉਂਦਾ ਜਿਹੜਾ ਸਤਿਗੁਰਾਂ ਦੇ ਘਰ ਦਾ ਸ਼ਰਧਾਲੂ ਹੈ। ਸਿੰਧ ਦੇ ਇਲਾਕੇ ਵੱਲ ਵੀ ਸਤਿਗੁਰਾਂ ਦੀ ਸ਼ੋਭਾ ਜਿਹੜੀ ਵੱਧ ਚੁੱਕੀ ਹੈ। ਇਹ ਜਿਹੜਾ ਗਗਨਮੱਲ ਸੀ ਇਹ ਵੀ ਉਸ ਇਲਾਕੇ ਦਾ ਸੀ। ਸਿੰਧੀ ਪਰਿਵਾਰ ਆਪਣੇ ਵੀ ਨਗਰ 'ਚ ਕਈ ਹੈ ਨੇ। ਉਸ ਇਲਾਕੇ ਦੇ ਜਿਹੜੇ ਲੋਕ ਨੇ ਉਹ ਵੀ ਸਤਿਗੁਰਾਂ ਦੇ ਮੁਰੀਦ ਬਣ ਗਏ, ਆਉਣ ਲੱਗ ਪਏ ਸਤਿਗੁਰਾਂ ਦੇ ਦਰ ਤੇ, ਸਤਿਗੁਰਾਂ ਦੇ ਸ਼ਰਧਾਲੂ ਸਿੱਖ ਬਣ ਗਏ। ਇਹ ਗਗਨਮੱਲ ਹੈ ਜਿਹੜਾ, ਇਹ ਵੀ ਇਹਨਾਂ ਦੇ ਵਿੱਚੋਂ ਇੱਕ ਹੈ। ਇਹ ਪਹਿਲਾਂ ਵੀ ਸਤਿਗੁਰਾਂ ਦੇ ਦਰ ਘਰ ਨਾਲ ਜੁੜਿਆ ਹੋਇਆ ਸਾਰਾ ਪਰਿਵਾਰ, ਤੇ ਕਹਿੰਦੇ ਬੜੀ ਭੇਟਾ ਲੈ ਕੇ ਆਪਣੀ ਆਉਂਦਾ ਹੁੰਦਾ ਸੀ, ਪਰ ਕੁਝ ਰੁਝੇਵਿਆਂ ਕਰਕੇ 2 ਸਾਲ ਹੋ ਚੁੱਕੇ ਸੀ ਜਿਹੜਾ ਇਹ ਨਹੀਂ ਸੀ ਆ ਸਕਿਆ। ਅੱਜ ਕਹਿੰਦੇ ਜਦੋਂ ਸਮਾਂ ਬਤੀਤ ਹੁੰਦਾ ਹੁੰਦਾ ਹੋਲੀ ਕਹਿੰਦੇ ਮਨਾਈ ਜਾਂਦੀ ਸੀ ਭਾਰਤ ਵਰਸ਼ ਦੇ ਵਿੱਚ, ਤੇ ਲੋਕਾਂ ਨੇ ਇੱਕ ਦੂਜੇ ਦੇ ਉੱਤੇ ਰੰਗ ਸੁੱਟਣਾ, ਕਿਸੇ ਨੇ ਪਹਿਲੇ ਸਮਿਆਂ ਦੇ ਵਿੱਚ ਬੜਾ ਕੁਝ ਚੱਲਦਾ ਸੀ, ਆਪ ਨੂੰ ਪਤਾ ਹੈ। ਪਹਿਲੇ ਸਮਿਆਂ ਦੇ ਵਿੱਚ ਲੋਕੀ ਕਿਸੇ ਨੇ ਚਿੱਕੜ ਇੱਕ ਦੂਜੇ ਤੇ ਸੁੱਟਣਾ, ਬੜੇ ਭੈੜੇ ਤਰੀਕੇ ਦੇ ਨਾਲ ਹੋਲੀ ਜਿਹੜੀ ਮਨਾਈ ਜਾਂਦੀ ਸੀ। ਸਤਿਗੁਰਾਂ ਨੇ ਕਹਿੰਦੇ ਇਹ ਸਾਰਾ ਕੁਝ ਵੇਖ ਕਰਕੇ ਨਾ ਬਚਨ ਕੀਤੇ, ਕਹਿੰਦੇ ਐ ਭਾਈ ਹੁਣ ਇਸ ਤਰੀਕੇ ਦੇ ਨਾਲ ਨਹੀਂ, ਅਸੀਂ ਜਿਹੜਾ ਹੈ ਉਹ ਹੋਲਾ ਮਨਾਵਾਂਗੇ। ਖਾਲਸਾ ਹੋਲੀ ਨਹੀਂ ਹੋਲਾ ਮਨਾਏਗਾ। ਇਹ ਜੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਸ ਸਮੇਂ ਦੇ ਉੱਤੇ ਕਹਿੰਦੇ ਨਗਰ ਕੀਰਤਨ ਸਜਾਇਆ ਗਿਆ ਤੇ ਉਹ ਸਾਰਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਾਰਜ ਰਚਿਆ। ਇਸ ਦਿਹਾੜੇ ਦੇ ਉੱਤੇ ਜਿਹੜਾ ਗਗਨਮੱਲ ਹੈ ਉਹ ਆਉਂਦਾ ਹੈ।
ਆਪਣੀ ਭੇਟਾ ਕਾਰ ਲੈ ਕਰਕੇ 10,000 ਰੁਪਏ ਜਿਹੜੀ ਇਹਦੀ ਇਕੱਠੀ ਹੋਈ ਸੇਵਾ ਹੈ ਉਹ ਲੈ ਕੇ ਪਹੁੰਚਿਆ ਸੀ ਉਸ ਸਮੇਂ ਦੀ। ਅੱਜ ਕੱਲ੍ਹ ਬੜੀ ਰਕਮ ਬਣ ਜਾਣੀ ਹੈ ਜੇ ਹਿਸਾਬ ਕਿਤਾਬ ਲਾਵਾਂਗੇ ਤਾਂ। ਉਸ ਸਮੇਂ ਦੀ ਕਰੰਸੀ ਵੇਖੀਏ, ਅੱਜ ਦੀ ਕਰੰਸੀ ਨਾਲ ਜੇ ਮੇਲ ਕਰਾਂਗੇ ਤਾਂ ਬੜਾ ਫਰਕ ਪੈ ਜਾਂਦਾ ਹੈ। ਤੇ ਪਿਆਰਿਓ, ਗਗਨ ਮੱਲ ਕਹਿੰਦੇ ਭੇਟਾ ਲੈ ਕੇ ਜਦੋਂ ਆਇਆ ਨਾ, ਤਾਂ ਇਹ ਹੁਣ ਜਿਹੜੇ ਰਾਜੇ ਮਹਾਰਾਜੇ ਸੀ, ਜਿੱਥੇ ਵਿਚਾਰ ਆਪਣੀ ਜੁੜਨੀ ਹੈ, ਕੜੀ ਜੁੜਨੀ ਹੈ ਇਤਿਹਾਸ ਦੀ, ਇਹ ਜਿਹੜੇ ਰਾਜੇ ਮਹਾਰਾਜੇ ਸੀ, ਹੁਣ ਆਪ ਨੂੰ ਪਤਾ ਵੀ ਸੂਈਏ ਇਹਨਾਂ ਨੇ ਛੱਡੇ ਹੁੰਦੇ ਸੀ। ਜਿਹੜੇ ਇਹਨਾਂ ਦੇ ਰਾਜਦੂਤ ਨੇ, ਜਿਵੇਂ ਕਹਿ ਦਿੰਦੇ ਨੇ ਵੀ ਉਹ ਜਾਸੂਸ ਜਿਹੜੇ ਛੱਡੇ ਹੋਏ ਹੈ। ਜਦੋਂ ਪਤਾ ਲੱਗਦਾ ਸੀ ਵੀ ਕਿਤੇ ਕੋਈ ਲੋਕਾਈ ਜਿਹੜੀ ਲੋਕ ਇਕੱਠੇ ਹੁੰਦੇ ਨੇ, ਉੱਥੇ ਕਹਿੰਦੇ ਇਹ ਆਪਣੇ ਜਾਸੂਸ ਜ਼ਰੂਰ ਭੇਜਦੇ ਹੁੰਦੇ ਸੀ। ਅੱਜ ਕਹਿੰਦੇ ਜਦੋਂ ਗਗਨ ਮੱਲ ਉਹ ਭੇਟਾ ਲੈ ਕੇ ਆਇਆ, ਜਦੋਂ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਗੁਰੂ ਘਰ ਦੇ ਵਿੱਚ ਆਉਣ ਲੱਗ ਪਈਆਂ, ਤੇ ਇਹ ਰਾਜੇ ਮਹਾਰਾਜਿਆਂ ਨੇ, ਬਾਦਸ਼ਾਹਾਂ ਦੇ ਜਿਹੜੇ ਸੂਹੀਏ ਨੇ ਉਹ ਵਿੱਚ ਬੈਠੇ ਹੁੰਦੇ ਆ। ਤੇ ਕਹਿੰਦੇ ਗਗਨ ਮੱਲ ਨੇ 10,000 ਰੁਪਈਆ ਰੱਖ ਕੇ ਸਤਿਗੁਰਾਂ ਦੇ ਅੱਗੇ ਜਦੋਂ ਮੱਥਾ ਟੇਕਿਆ, ਦੀਵਾਨ ਸਜਿਆ ਉਸ ਦਿਨ, ਤੇ ਕਹਿੰਦੇ ਇੱਥੇ ਉਹ ਸਾਰੇ ਜਿਹੜੇ ਸੂਹੀਏ ਨੇ ਵੇਖਣਾ ਕੀਤਾ, ਜਾ ਜਾ ਕੇ ਆਪੋ ਆਪਣੇ ਰਾਜ ਦੇ ਵਿੱਚ ਦੱਸਣਾ ਕੀਤਾ ਵੀ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦਾ ਜਿਹੜਾ ਦਰ ਬੜੇ ਪਿਛਲੇ ਸਮੇਂ ਤੋਂ ਚੱਲਦਾ ਆ ਰਿਹਾ। ਕਹਿੰਦੇ ਗੁਰੂ ਤੇਗ ਬਹਾਦਰ ਇਹਨਾਂ ਦੇ ਪਿਤਾ ਕਹਿੰਦੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਹਿੰਦੂ ਧਰਮ ਦੀ ਰੱਖਿਆ ਲਈ, ਉਹਦਾ ਪੁੱਤਰ ਕਹਿੰਦੇ ਗੁਰੂ ਗੋਬਿੰਦ ਰਾਏ, ਉਹਦੇ ਅਸਥਾਨ ਤੇ ਕਹਿੰਦੇ ਲੋਕ ਰਾਜੇ ਮਹਾਰਾਜੇ ਆਉਂਦੇ ਨੇ, ਬੜੀਆਂ ਮਹਿੰਗੀਆਂ ਭੇਟਾਵਾਂ ਰੱਖਦਾ ਹੈ। ਇਧਰੋਂ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਹੁਣ ਹੋਰ ਸਮਾਂ ਜਦੋਂ ਬਤੀਤ ਹੋਇਆ, ਇਹ ਸੂਈਏ ਨੇ ਜਿਹੜੇ ਆਪਣੇ ਕੰਮ ਤੇ ਲੱਗੇ ਐ, ਪਰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਕੰਮ ਤੇ ਲੱਗੇ ਨੇ। ਇਧਰੋਂ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਮਨ ਦੇ ਵਿੱਚ ਨਾ ਹੁਣ ਖਿਆਲ ਆਇਆ, ਵਿਚਾਰ ਆਇਆ। ਇੱਕ ਦਿਨ ਨੰਦ ਚੰਦ ਜੀ ਜੋ ਸੇਵਾਦਾਰ ਨੇ, ਸੇਵਾ ਕਰਦੇ ਆ, ਉਹਨਾਂ ਨੂੰ ਸਤਿਗੁਰਾਂ ਨੇ ਹੁਕਮ ਲਾਇਆ, ਕਹਿੰਦੇ ਆਪਾਂ ਇੱਕ ਨਗਾਰਾ ਤਿਆਰ ਕਰਨਾ ਹੈ। ਦਮਾਮਾ, ਇੱਕ ਦਮਾਮਾ ਸ਼ਬਦ ਵਰਤਿਆ ਜਾਂਦਾ ਸੀ, ਦਮਾਮਾ ਤਿਆਰ ਕਰਨਾ ਹੈ। ਕਹਿੰਦੇ ਬੜਾ ਸੋਹਣਾ ਲੋਹਾ ਹੋਵੇ, ਮਜ਼ਬੂਤ ਤੇ ਚੰਗੀ ਤਰ੍ਹਾਂ ਮੜਿਆ ਹੋਵੇ, ਕਹਿੰਦੇ ਚੰਮ ਦੇ ਨਾਲ ਉਹ ਇੱਕ ਦਮਾਮਾ ਐਸਾ ਹੋਵੇ, ਕਹਿੰਦੇ ਬੜੀ ਚੜ੍ਹਦੀ ਕਲਾ ਵਾਲਾ, ਜਿੰਨੇ ਵੀ ਸਤਿਗੁਰੂ ਕਹਿੰਦੇ ਮਾਇਆ ਉਹਦੇ ਤੇ ਖਰਚ ਹੋਵੇ, ਕੋਈ ਪਰਵਾਹ ਨਹੀਂ, ਖਰਚ ਕਰਿਓ, ਪਰ ਬੜੇ ਕਾਰੀਗਰ ਦੇ ਹੱਥੋਂ, ਕਹਿੰਦੇ ਬੜੇ ਵਧੀਆ ਕਾਰੀਗਰ ਦੇ ਹੱਥੋਂ ਤੁਸਾਂ ਉਹ ਦਮਾਮਾ ਤਿਆਰ ਕਰਾਵਣਾ ਹੈ। ਨੰਦ ਚੰਦ ਜੀਆਂ ਦੀ ਡਿਊਟੀ ਲਗਾਈ ਜਾਂਦੀ ਹੈ, ਇਤਿਹਾਸ ਦੱਸਦਾ ਹੈ। ਇੱਕ ਮਹੀਨਾ ਲੱਗਿਆ ਸੀ ਉਹ ਦਮਾਮਾ ਜਿਹੜਾ ਤਿਆਰ ਹੁੰਦਾ ਹੈ, ਬੜੇ ਚੰਗੇ ਤਰੀਕੇ ਦੇ ਨਾਲ ਮੜ੍ਹ ਕੇ ਉਹਨੂੰ ਤਿਆਰ ਕੀਤਾ ਜਾਂਦਾ ਹੈ। ਤੇ ਅਭਿਆਸ ਕਰਨ ਲਈ, ਉਹਦੀ ਪਰਖ ਕਰਨ ਲਈ ਕਹਿੰਦੇ ਜਦੋਂ ਡਗਾ ਉਹਦੇ ਤੇ ਮਾਰਿਆ ਗਿਆ ਨਾ, ਜਦੋਂ ਹੀ ਡਗਾ ਕਹਿੰਦੇ ਉਸ ਨਗਾਰੇ ਦਮਾਮੇ ਦੇ ਉੱਤੇ ਮਾਰਿਆ ਗਿਆ, ਉਹਦੀ ਆਵਾਜ਼ ਐਸੀ ਸੀ ਕਹਿੰਦੇ ਜਿਹਦੇ ਨਾਲ ਬੱਦਲ ਤੱਕ ਵੀ ਕੰਬ ਗਏ ਸੀ। ਗੱਜ ਕੇ ਆਖੋ ਸਤਨਾਮ। ਸਾਰੇ ਅਨੰਦਪੁਰ ਦੇ ਜਿਹੜੇ ਵਾਸੀ ਸੀ ਉਹਨਾਂ ਦੇ ਹਿਰਦਿਆਂ ਤੱਕ ਆਵਾਜ਼ ਪਹੁੰਚੀ ਇਸ ਰਣਜੀਤ ਨਗਾਰੇ ਦੀ। ਤੇ ਸਤਿਗੁਰਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਹੜੇ ਗੋਬਿੰਦ ਰਾਏ ਜੀ ਦੇ ਰੂਪ ਵਿੱਚ ਨੇ, ਸਿੰਘ ਬਾਅਦ ਚ ਬਣਦੇ ਆ। ਕਹਿੰਦੇ ਜਦੋਂ ਆਵਾਜ਼ ਸੁਣੀ ਨਾ ਰਣਜੀਤ ਨਗਾਰੇ ਦੀ ਤੇ ਬੜਾ ਖੁਸ਼ ਹੋਏ, ਪ੍ਰਸੰਨ ਹੋਏ ਸਤਿਗੁਰੂ, ਮੁਸਕਰਾਏ ਤੇ ਆਖਿਆ, ਕਹਿੰਦੇ ਇਹਦੀ ਆਵਾਜ਼ ਇਤਨੀ ਅੱਛੀ ਹੈ, ਇਤਨੀ ਗੂੰਜਦਾਰ ਹੈ, ਕਹਿੰਦੇ ਜਿਹੜੇ ਰਣ ਦੇ ਵਿੱਚ ਇਹ ਵਜਾਇਆ ਜਾਣਾ ਹੈ ਉਹ ਰਣ ਕਹਿੰਦੇ ਹਮੇਸ਼ਾ ਜਿੱਤੀ ਜਾਏਗੀ। ਗੱਜ ਕੇ ਆਖੋ ਸਤਨਾਮ। ਇਸ ਕਰਕੇ ਕਹਿੰਦੇ ਇਹਦਾ ਨਾਂ ਹੈ ਜਿਹੜਾ ਰਣਜੀਤ ਨਗਾਰਾ ਰੱਖਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਦਮਾਮੇ ਦਾ ਨਾਮ ਹੈ ਜਿਹੜਾ ਰਣਜੀਤ ਨਗਾਰਾ ਰੱਖਿਆ। ਤੇ ਇੱਥੇ ਜਦੋਂ ਸਾਰੇ ਆਵਾਜ਼ ਅਨੰਦਪੁਰ ਦੇ ਵਿੱਚ ਗੂੰਜੀ ਨਾ, ਜਿਹੜੇ ਲੋਕ ਸੀ, ਹੁਣ ਹਰ ਤਰ੍ਹਾਂ ਦੇ ਲੋਕ ਹੁੰਦੇ ਐ, ਖਾਣ ਪੀਣ ਵਾਲੇ ਵੀ ਹੁੰਦੇ ਨੇ ਇਕੱਲੇ, ਕਈ ਸ਼ਰਧਾਲੂ ਹੁੰਦੇ ਐ, ਤੇ ਕਈਆਂ ਨੂੰ ਇਹ ਹੁੰਦਾ ਵੀ ਚਲੋ ਜਿੰਨਾ ਕੁ ਲਾਹਾ ਖੱਟਿਆ ਜਾਂਦਾ ਖੱਟ ਲਈਏ। ਤੇ ਉਹ ਜਿਹੜੇ ਕੱਲਾ ਛਕਣ ਛਕਾਉਣ ਵਾਲੇ ਸੀ, ਕਹਿੰਦੇ ਜਦੋਂ ਉਹਨਾਂ ਨੇ ਦਮਾਮੇ ਦੀ ਆਵਾਜ਼ ਸੁਣੀ ਨਾ, ਨਗਾਰੇ ਦੀ ਆਵਾਜ਼, ਬੜੇ ਭੈਭੀਤ ਹੋ ਗਏ। ਕਹਿੰਦੇ ਭੱਜ ਕੇ ਜਾ ਕੇ ਉਹ ਮਸੰਦ ਸੀ ਜਿਹੜੇ ਗਏ ਮਾਤਾ ਜੀਆਂ ਦੇ ਪਾਸ, ਮਾਤਾ ਗੁਜਰੀ ਜੀਆਂ ਨੂੰ ਆਖਣਾ ਕੀਤਾ। ਕਹਿੰਦੇ ਮਾਤਾ ਜੀ, ਆਪ ਨੂੰ ਪਤਾ ਹੈ ਵੀ ਗੁਰੂ ਸਾਹਿਬ ਦੀ ਸ਼ਹੀਦੀ ਹੋ ਕੇ ਹਟੀ ਹੈ ਹੁਣ, ਤੇ ਆਪ ਜੀਆਂ ਦੇ ਸਾਹਿਬਜ਼ਾਦੇ ਗੋਬਿੰਦ ਰਾਏ ਵੇਖੋ, ਪਹਿਲਾਂ ਤਾਂ ਕਹਿੰਦੇ ਇਹ ਦਸਤਾ ਤਿਆਰ ਕੀਤਾ ਇਹਨਾਂ ਨੇ ਫੌਜ ਦਾ, 500 ਜਵਾਨ ਕਹਿੰਦੇ ਤਿਆਰ ਹੋ ਚੁੱਕੇ ਐ। ਚਲੋ ਕਹਿੰਦੇ ਉਹ ਕਰ ਲਿਆ। ਉਹ ਵੀ ਕਹਿੰਦੇ ਹਾਲਾਂਕਿ ਰਾਜੇ ਮਹਾਰਾਜੇ ਨੇ, ਉਹਨਾਂ ਦੀਆਂ ਨਿਗਾਹ ਵਿੱਚ ਹੋਵਾਂਗੇ ਆਪਾਂ, ਕਿਉਂ ਕਿਸੇ ਦੇ ਰਾਜ ਦੇ ਵਿੱਚ ਜਦੋਂ ਅਸੀਂ ਫੌਜ ਖੜੀ ਕਰਦੇ ਹਾਂ ਕਹਿੰਦੇ ਫਿਰ ਉਹ ਸੂਈਏ ਰੱਖਦੇ ਆ। ਕਹਿੰਦੇ ਸਾਨੂੰ ਖਬਰਾਂ ਮਿਲਦੀਆਂ ਰਹਿੰਦੀਆਂ ਨੇ ਵੀ ਪਤਾ ਲੱਗਦਾ ਹੈ ਰਾਜੇ ਮਹਾਰਾਜਿਆਂ ਨੂੰ। ਪਰ ਕਹਿੰਦੇ ਹੁਣ ਆਹ ਵੇਖੋ ਇਹਨਾਂ ਨੇ ਦਮਾਮਾ ਜਿਹੜਾ ਉਹ ਬਣਵਾ ਲਿਆ, ਆਵਾਜ਼ ਬੜੀ ਉਹਦੀ ਉੱਚੀ ਹੈ। ਕਹਿੰਦੇ ਜਦੋਂ ਕਹਿੰਦੇ ਕਿਸੇ ਦੇ ਰਾਜ ਦੇ ਵਿੱਚ ਦਮਾਮਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਇਦਾਂ ਸਮਝਿਆ ਜਾਂਦਾ ਸੀ, ਧਰੋਹ ਸਮਝਿਆ ਜਾਂਦਾ ਸੀ, ਵਿਰੋਧਤਾ ਸਮਝੀ ਜਾਂਦੀ ਸੀ ਕਿ ਸਾਡੇ ਰਾਜ ਦੇ ਵਿੱਚ ਕੋਈ ਉੱਚੀ ਆਵਾਜ਼ ਨਹੀਂ ਚੁੱਕ ਸਕਦਾ। ਤੇ ਇੱਥੇ ਕਹਿੰਦੇ ਉਹ ਮਸੰਦਾਂ ਨੇ ਆ ਕੇ ਮਾਤਾ ਜੀਆਂ ਨੂੰ ਆਖਣਾ ਕੀਤਾ ਵੀ ਸਾਹਿਬਜ਼ਾਦੇ ਤੁਹਾਡੇ ਨੇ, ਵੇਖੋ ਹੁਣ ਦਮਾਮਾ ਤਿਆਰ ਕਰਵਾ ਲਿਆ, ਇਹ ਕਿਤੇ ਰਾਜੇ ਨੇ ਜਿਹੜੇ ਸ਼ਿਕਾਇਤਾਂ ਨਾ ਕਰਨ, ਕਿਤੇ ਆਪਣੇ ਆਪਣੇ ਤੇ ਫਿਰ ਕਿਤੇ ਉਹ ਸਮਾਂ ਆ ਜਾਵੇ, ਅਨੰਦਪੁਰ ਨਾ ਕਿਤੇ ਛੱਡਣਾ ਪੈ ਜਾਵੇ। ਤਾਂ ਕਰਕੇ ਤੁਸੀਂ ਕਹਿੰਦੇ ਗੁਰੂ ਸਾਹਿਬ ਨੂੰ ਸਮਝਾਓ ਵੀ ਚਲੋ ਜੇ ਇਹ ਬਣਵਾ ਲਿਆ, ਸ਼ਿਕਾਰ ਖੇਡਣ ਜਾਂਦੇ ਨੇ, ਚਲੋ ਠੀਕ ਹੈ, ਪਰ ਕਹਿੰਦੇ ਇਹਨੂੰ ਵਜਾਇਆ ਨਾ ਕਰਨ। ਹੁਣ ਕਹਿੰਦੇ ਮਾਤਾ ਗੁਜਰੀ ਜੀਆਂ ਨੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਘਰ ਆਏ ਤੇ ਕਹਿੰਦੇ ਸਮਝਾਵਣਾ ਕੀਤਾ ਵੀ ਤੁਸੀਂ ਸ਼ਿਕਾਰ ਖੇਡਣ ਜਾਂਦੇ ਹੋ, ਇੱਕ ਤਾਂ ਕਹਿੰਦੇ ਇਹ ਬੰਦ ਕਰ ਦਿਓ, ਦੂਜਾ ਕਹਿੰਦੇ ਆ ਜਿਹੜਾ ਰਣਜੀਤ ਨਗਾਰਾ ਤੁਸੀਂ ਵਜਾਇਆ ਹੈ, ਇਹ ਕਹਿੰਦੇ ਇਹ ਵਜਾਉਣਾ ਬੰਦ ਕਰ ਦਿਓ ਕਹਿੰਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਤਿਹਾਸ ਦੱਸਦਾ, ਕਹਿੰਦੇ ਮਾਤਾ ਜੀਆਂ ਦੇ ਚਰਨਾਂ 'ਚ ਪਹਿਲਾਂ ਤਾਂ ਨਮਸਕਾਰ ਕੀਤੀ, ਸਤਿਕਾਰ ਕੀਤਾ ਮਾਂ ਦਾ। ਫਿਰ ਕਹਿੰਦੇ ਸਤਿਗੁਰਾਂ ਨੇ ਸਮਝਾਵਣਾ ਕੀਤਾ, ਕਹਿੰਦੇ ਮਾਤਾ ਜੀ ਜੋ ਹੋ ਰਿਹਾ ਅਕਾਲ ਪੁਰਖ ਦੀ ਰਜ਼ਾ ਵਿੱਚ ਹੋ ਰਿਹਾ, ਜੋ ਹੁੰਦਾ ਹੈ ਅਕਾਲ ਪੁਰਖ ਦੀ ਰਜ਼ਾ ਵਿੱਚ ਹੁੰਦਾ ਹੈ। ਕਹਿੰਦੇ ਆਉਣ ਵਾਲਾ ਸਮਾਂ ਹਲੇ ਬੜਾ ਕੁਝ ਵਿਖਾਏਗਾ। ਕੱਲੇ ਰਣਜੀਤ ਨਗਾਰੇ ਦੀ ਆਵਾਜ਼ ਨੇ ਕਹਿੰਦੇ ਜਿਨ੍ਹਾਂ ਦੇ ਹਿਰਦੇ ਕੰਬਾਏ ਐ, ਉਹ ਕਹਿੰਦੇ ਕੱਲ ਨੂੰ ਤੋਪਾਂ ਦੀਆਂ ਆਵਾਜ਼ਾਂ ਅੱਗੇ ਵੀ ਨਹੀਂ ਖੜ ਸਕਦੇ। ਗੱਜ ਕੇ ਆਖੋ ਸਤਨਾਮ। ਜਿਵੇਂ ਉਹ ਪੜ੍ਹਦੇ ਹੁੰਦੇ ਸੀ ਨਾ ਮਹਾਂਪੁਰਖ, ਆਓ ਆਪਾਂ ਵੀ ਪੜ੍ਹ ਲੈਨੇ ਆ। ਜਦੋਂ ਵੱਜਿਆ ਰਣਜੀਤ ਨਗਾਰਾ, ਪਾਪੀਆਂ ਨੂੰ ਪਈਆਂ ਭਾਜੜਾਂ। ਜਦੋਂ ਗੱਜਿਆ ਰਣਜੀਤ ਨਗਾਰਾ, ਪਾਪੀਆਂ ਨੂੰ ਪਈਆਂ ਭਾਜੜਾਂ। ਜਦੋਂ ਵੱਜਿਆ ਰਣਜੀਤ, ਵਾਹ ਵਾਹ। ਮੇਰੇ ਪਿਆਰੇ ਜੀ ਪਾਪੀਆਂ ਨੂੰ ਪਈਆਂ ਭਾਜੜਾਂ, ਪਿਆਰੇ ਜੀ ਪਾਪੀਆਂ ਨੂੰ ਪਈਆਂ ਭਾਜੜਾਂ, ਮੇਰੇ ਪਿਆਰੇ ਪਾਪੀਆਂ ਨੂੰ। ਜਦੋਂ ਗੱਜਿਆ ਰਣਜੀਤ ਨਗਾਰਾ, ਪਾਪੀਆਂ ਨੂੰ ਪਈਆਂ ਭਾਜੜਾਂ। ਜਦੋਂ ਗੱਜਿਆ ਰਣਜੀਤ ਪਾਪੀਆਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਹਿੰਦੇ ਇਸ ਤਰੀਕੇ ਦੇ ਨਾਲ ਮਾਤਾ ਜੀਆਂ ਨੂੰ ਸਮਝਾਵਣਾ ਕੀਤਾ। ਕਹਿੰਦੇ ਮਾਤਾ ਜੀ ਕੋਈ ਗੱਲ ਨਹੀਂ, ਫਿਕਰ ਨਾ ਤੁਸੀਂ ਕਰੋ। ਇਹ ਕਹਿੰਦੇ ਜੋ ਹੋਣਾ ਹੈ ਅਕਾਲ ਪੁਰਖ ਦੀ ਰਜ਼ਾ ਵਿੱਚ ਹੋਣਾ ਹੈ। ਚੜ੍ਹ ਕੇ ਕਦੇ ਕਿਸੇ ਤੇ ਨਹੀਂ ਜਾਵਾਂਗੇ, ਕਿਸੇ ਦੇ ਨਾਲ ਧੱਕਾ ਨਹੀਂ ਕਰਾਂਗੇ, ਵੈਰ ਨਹੀਂ ਕਰਾਂਗੇ, ਈਰਖਾ ਨਹੀਂ ਕਰਾਂਗੇ। ਪਰ ਜੇ ਕਹਿੰਦੇ ਕੋਈ ਤੁਸੀਂ ਆ ਰਾਜਿਆਂ ਦੀ ਗੱਲ ਕਰਦੇ ਹੋ, ਆ ਮਹਾਰਾਜਿਆਂ ਦੀ ਗੱਲ ਕਰਦੇ ਹੋ, ਜੇ ਕਹਿੰਦੇ ਇਹਨਾਂ ਨੇ ਆ ਜਿਹੜੀ ਸਾਡੀ ਧਰਤੀ ਖਰੀਦੀ ਹੋਈ ਤੇ ਵੀ ਕਹਿੰਦੇ ਮੱਲ ਮਾਰਨੀ ਹੈ, ਇੱਥੇ ਵੀ ਸਾਨੂੰ ਆਪਣੇ ਮਨ ਦੀ ਨਹੀਂ ਕਰਨ ਦੇਣੀ, ਫਿਰ ਕਹਿੰਦੇ ਇਹਨਾਂ ਦਾ ਵੀ ਟਾਕਰਾ ਹੋਏਗਾ। ਗੱਜ ਕੇ ਆਖੋ ਸਤਨਾਮ। ਇਹਨਾਂ ਦਾ ਵੀ ਕਹਿੰਦੇ ਟਾਕਰਾ ਖਾਲਸਾ ਕਰੇਗਾ, ਫਿਕਰ ਨਾ ਕਰੋ ਕਹਿੰਦੇ ਤੁਸੀਂ।
ਗੁਰੂ ਨਾਨਕ ਦਾ ਦਰ ਕਦੇ ਕਿਸੇ ਨੂੰ ਡਰਾਉਂਦਾ ਨਹੀਂ ਤੇ ਨਾ ਹੀ ਕਦੇ ਕਿਸੇ ਤੋਂ ਡਰੇਗਾ। ਗੱਜ ਕੇ ਆਖੋ ਸਤਨਾਮ। ਕਹਿੰਦੇ ਨਾ ਹੀ ਡਰਨਾ ਹੈ ਤੇ ਨਾ ਹੀ ਡਰਾਉਣਾ ਹੈ। ਸਤਿਗੁਰਾਂ ਨੇ ਕਹਿੰਦੇ ਐਦਾਂ ਬਚਨ ਆਖੇ। ਮਾਮਾ ਕਿਰਪਾਲ ਚੰਦ ਜੀਆਂ ਨੇ ਵੀ ਆਖਣਾ ਕੀਤਾ, ਕਹਿੰਦੇ ਰਾਜਾ ਭੀਮ ਚੰਦ ਦੀ ਆਪਾਂ ਸਰਹੱਦ ਵਿੱਚ ਰਹਿੰਦੇ ਆ, ਇਹ ਮਾਖੋਵਾਲ ਇਲਾਕਾ ਜਿਹੜਾ ਇਹ ਕਹਿਲੂਰ ਰਾਜ ਦੇ ਵਿੱਚ ਆਉਂਦਾ ਹੈ, ਆਪ ਜੀਆਂ ਨੇ ਪਹਿਲਾਂ ਸਰਵਣ ਕੀਤਾ ਸੀ। ਇਹ ਰਾਜੇ ਭੀਮ ਚੰਦ ਦਾ ਇਲਾਕਾ ਹੈ। ਇਹ ਜਿਹੜਾ ਰਾਜਾ ਭੀਮ ਚੰਦ ਹੈ ਪਿਆਰਿਓ, ਰਾਜੇ ਦੀਪ ਚੰਦ ਦਾ ਪੁੱਤਰ ਸੀ ਤੇ ਰਾਜੇ ਭੀਮ ਚੰਦ ਦੇ ਵਡੇਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਨੇ ਜਹਾਂਗੀਰ ਦੀ ਕੈਦ ਵਿੱਚੋਂ ਛੁਡਵਾਇਆ ਸੀ। ਇਹ ਉਹੀ ਰਾਜੇ ਨੇ, ਉਹਨਾਂ ਰਾਜਿਆਂ ਦੇ ਵਿੱਚੋਂ ਉਹਨਾਂ ਦੇ ਅੱਗੇ ਪੁੱਤ ਪੜੋਤੇ ਨੇ। ਇਹ ਰਾਜਾ ਭੀਮ ਚੰਦ ਹੋ ਗਿਆ ਜਿਹੜੇ ਬਾਈ ਧਾਰ ਦੇ ਰਾਜੇ ਹੋਏ ਐ, ਇਹ ਪਹਾੜੀਆਂ ਦੇ ਰਾਜੇ ਸੀ। ਇਹ ਸਾਰੇ ਉਹਨਾਂ ਰਾਜਿਆਂ ਦੇ ਪੁੱਤ ਪੋਤਰੇ ਨੇ। ਤੇ ਇਹਦਾ ਪਿਤਾ ਜਿਹੜਾ ਦੀਪ ਚੰਦ ਸੀ, ਇਤਿਹਾਸ ਲਿਖਦਾ, ਉਹਨੂੰ ਸਤਿਗੁਰਾਂ ਨੇ ਕੈਦ ਵਿੱਚੋਂ ਆਜ਼ਾਦ ਕਰਵਾਇਆ ਸੀ। ਰਾਜਾ ਭੀਮ ਚੰਦ ਦਾ ਪਿਤਾ ਦੀਪ ਚੰਦ। ਇੱਥੇ ਕਹਿੰਦੇ ਇਹਦੇ ਰਾਜ ਵਿੱਚ ਮਾਮਾ ਜੀਆਂ ਨੇ ਆਖਣਾ ਕੀਤਾ ਵੀ ਆਪਾਂ ਰਹਿੰਦੇ ਆ, ਜੇ ਕਿਤੇ ਉਹਨੂੰ ਪਤਾ ਲੱਗਿਆ ਉਹਨੇ ਵਿਰੋਧਤਾ ਸਮਝਣੀ ਹੈ, ਤੁਸੀਂ ਇਸ ਨਗਾਰੇ ਨੂੰ ਨਾ ਵਜਾਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮਾਮਾ ਜੀ ਤੁਸੀਂ ਇਹ ਗੱਲ ਆਖਦੇ ਹੋ ਵੀ ਵਜਾਈਏ ਨਾ, ਰਾਜੇ ਭੀਮ ਚੰਦ ਦੀ ਗੱਲ ਕਹਿੰਦੇ ਹੋ, ਚਲੋ ਪਹਿਲਾਂ ਕਈ ਹੋਰ ਪਾਸੇ ਜਾਂਦੇ ਸੀ ਅਸੀਂ ਜੰਗਲਾਂ ਵਾਲੇ ਪਾਸੇ। ਇਹ ਜਿਹੜਾ ਭੀਮ ਚੰਦ ਹੈ, ਇਹਦਾ ਜਿਹੜਾ ਜਿੱਥੇ ਇਹਦਾ ਮਹਿਲ ਸੀ, ਇਹ ਜਿਹੜੇ ਆਪਾਂ ਜਦੋਂ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਵਾਲੇ ਪਾਸੇ ਜਾਂਦੇ ਆ, ਉਦੋਂ ਅੱਗੇ ਇਹਦੇ ਮਹਿਲ ਸੀ ਪਹਾੜੀਆਂ ਦੇ ਵਿੱਚ। ਤੇ ਸਤਿਗੁਰੂ ਕਹਿੰਦੇ ਪਹਿਲਾਂ ਅਸੀਂ ਜੰਗਲ ਵਾਲੇ ਪਾਸੇ ਜਾਂਦੇ ਹੁੰਦੇ ਸੀ ਸ਼ਿਕਾਰ ਖੇਡਣ, ਪਰ ਹੁਣ ਕਹਿੰਦੇ ਰਾਜੇ ਭੀਮ ਚੰਦ ਦੇ ਮਹਿਲਾਂ ਵੱਲ ਨੂੰ ਜਾਵਾਂਗੇ। ਗੱਜ ਕੇ ਆਖੋ ਸਤਨਾਮ। ਕਹਿੰਦੇ ਹੁਣ ਫਿਰ ਰਾਜੇ ਭੀਮ ਚੰਦ ਨੂੰ ਹੀ ਪਹਿਲਾਂ ਨਗਾਰੇ ਦੀ ਆਵਾਜ਼ ਸੁਣਾਉਂਦੇ ਆ, ਕਹਿੰਦੇ ਉਹਨੂੰ ਹੀ ਸੁਣਾਉਂਦੇ ਆ। ਫਿਰ ਕਹਿੰਦੇ ਸਤਿਗੁਰਾਂ ਨੇ ਦਸਤਾ ਤਿਆਰ ਕਰ ਲਿਆ। ਹੁਣ ਕਹਿੰਦੇ ਅੱਗੇ ਉਹ ਨਗਾਰਾ ਵੱਜਦਾ ਜਾਂਦਾ ਹੈ, ਪਿੱਛੇ ਘੋੜਸਵਾਰ ਸਤਿਗੁਰਾਂ ਦੇ ਸੂਰਮੇ ਸਿੰਘ ਬੜੇ ਸ਼ੋਭਦੇ ਨੇ, ਉੱਚੇ ਲੰਮੇ ਕੱਦ ਨੇ ਜਿਨ੍ਹਾਂ ਦੇ, ਉੱਚੇ ਦਮਾਲੇ ਸਜਾਏ ਹੋਏ ਐ, ਹੱਥ ਦੇ ਵਿੱਚ ਬਰਛੇ, ਕਿਸੇ ਨੇ ਸ਼੍ਰੀ ਸਾਹਿਬ ਫੜੀ ਹੋਈ ਹੈ ਤੇ ਕਿਸੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਅੱਗੇ ਪੈਦਲ ਚੱਲਣ ਦੀ ਸੇਵਾ ਲਈ ਹੈ। ਕਹਿੰਦੇ ਇਸ ਤਰੀਕੇ ਦੇ ਨਾਲ। ਤੇ ਕੁਝ ਇਤਿਹਾਸਕਾਰ ਲਿਖਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਪ੍ਰਸ਼ਾਦੀ ਹਾਥੀ ਦੇ ਉੱਤੇ ਬਿਰਾਜਮਾਨ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕੁਝ ਇਤਿਹਾਸਕਾਰ ਲਿਖਦੇ ਨੇ ਵੀ ਹਾਥੀ ਤੇ ਚੜ੍ਹੇ ਹੈ, ਕੁਝ ਇਤਿਹਾਸਕਾਰ ਜਿਹੜੇ ਲਿਖਣਾ ਕਰਦੇ ਨੇ ਉਹ ਕਹਿੰਦੇ ਨੇ ਨੀਲੇ ਘੋੜੇ ਤੇ ਅਸਵਾਰ ਨੇ ਸਤਿਗੁਰੂ ਸੱਚੇ ਪਾਤਸ਼ਾਹ। ਤੇ ਦਸਤਾ ਤਿਆਰ ਹੋਇਆ, ਨਗਾਰਾ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਲੈ ਕੇ ਗਏ। ਹੁਣ ਰਾਜੇ ਭੀਮ ਚੰਦ ਦੇ ਮਹਿਲਾਂ ਵੱਲ ਨੂੰ। ਉਸ ਇਲਾਕੇ ਦੇ ਵਿੱਚ ਜਾ ਕੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਪਹੁੰਚੇ ਨਾ, ਇਹ ਕਹਿਲੂਰ ਬਿਲਾਸਪੁਰ ਦਾ ਇਲਾਕਾ ਹੈ। ਕਹਿੰਦੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਿੰਘ ਨੂੰ ਆਖਿਆ, ਕਹਿੰਦੇ ਜਿਤਨੀ ਜ਼ੋਰ ਦੇ ਨਾਲ ਤੁਸਾਂ ਅਨੰਦਪੁਰ ਨਗਾਰਾ ਇਹ ਪਹਿਲੀ ਵਾਰੀ ਵਜਾਇਆ ਸੀ ਪਰਖ ਕਰਨ ਲਈ, ਉਦੋਂ ਦੁੱਗਣੀ ਜ਼ੋਰ ਦੇ ਨਾਲ ਆਵਾਜ਼ ਇਹਦੇ ਤੇ ਚੋਟ ਮਾਰਨੀ ਹੈ, ਜਿਹੜੀ ਇਹਦੀ ਆਵਾਜ਼ ਹੈ ਉਦੋਂ ਦੁੱਗਣੀ ਆਉਣੀ ਚਾਹੀਦੀ ਹੈ, ਸਤਿਗੁਰੂ ਕਹਿੰਦੇ। ਤੇ ਸਿੰਘ ਨੇ ਚੜ੍ਹਦੀ ਕਲਾ ਵਾਲੇ ਨੇ ਕਹਿੰਦੇ ਪੂਰੇ ਜੋਸ਼ ਦੇ ਨਾਲ ਉਹ ਨਗਾਰੇ ਤੇ ਜਦੋਂ ਚੋਟ ਲਾਈ, ਉਸ ਨਗਾਰੇ ਦੀ ਚੋਟ ਇਤਨੀ ਜ਼ੋਰ ਦੀ ਵੱਜੀ, ਇਤਨੀ ਆਵਾਜ਼ ਉਹਦੇ ਵਿੱਚੋਂ ਆਈ, ਕਹਿੰਦੇ ਜਿਹੜੀਆਂ ਆਲੇ ਦਾਲੇ ਸਾਰੀਆਂ ਪਹਾੜੀਆਂ ਸੀ, ਉਹ ਪਹਾੜੀ ਸਾਰੀਆਂ ਪਹਾੜੀਆਂ ਨਾਲੇ ਤਾਂ ਕੰਬ ਜਾਂਦੀਆਂ ਨੇ, ਨਾਲੇ ਭੀਮ ਚੰਦ ਨੇ ਜਦੋਂ ਕੰਨਾਂ ਦੇ ਵਿੱਚ ਇਹ ਆਵਾਜ਼ ਪੈਂਦੀ ਹੈ ਨਾ ਭੀਮ ਚੰਦ ਦੇ, ਕਹਿੰਦੇ ਜਿਵੇਂ ਐਦਾਂ ਲੱਗਦਾ ਇੰਦਰ ਦਾ ਆਸਣ ਜਿਵੇਂ ਡੋਲਿਆ ਸੀ ਕਦੇ, ਉਵੇਂ ਕਹਿੰਦੇ ਅੱਜ ਭੀਮ ਚੰਦ ਹੈ ਜਿਹੜਾ ਆਪਣੇ ਆਸਣ ਤੋਂ ਖੜਾ ਹੋ ਗਿਆ। ਜਦੋਂ ਉਸ ਰਣਜੀਤ ਨਗਾਰੇ ਦੀ ਆਵਾਜ਼ ਕੰਨਾਂ ਦੇ ਵਿੱਚ ਪਈ, ਆਪਣੇ ਸਿਪਾਹੀਆਂ ਨੂੰ, ਸਲਾਹਕਾਰਾਂ ਨੂੰ, ਵਜ਼ੀਰਾਂ ਨੂੰ ਆਵਾਜ਼ਾਂ ਦਿੰਦਾ ਹੈ। ਕਹਿੰਦੇ ਵੇਖੋ ਜਰਾ ਉੱਚੇ ਚੜ੍ਹ ਕੇ ਵੇਖਿਆ ਜਾਵੇ, ਕਿਤੇ ਕਿਸੇ ਪਾਤਸ਼ਾਹ ਨੇ, ਕਿਸੇ ਬਾਦਸ਼ਾਹ ਨੇ, ਕਹਿੰਦੇ ਕਿਤੇ ਗਵਾਂਢ ਦੇਸ਼ ਵਾਲੇ ਨੇ, ਕਿਤੇ ਰਾਜ ਵਾਲੇ ਨੇ ਹਮਲਾ ਤਾਂ ਨਹੀਂ ਕਰਤਾ। ਦੇਖੋ ਕਹਿੰਦੇ ਇਹ ਆਵਾਜ਼ ਨਗਾਰੇ ਦੀ ਕਿੱਥੋਂ ਆਈ ਹੈ, ਦੇਖੋ ਕਹਿੰਦੇ ਕੀ ਹੋਇਆ ਹੈ। ਤੇ ਕਹਿੰਦੇ ਇੱਕ ਉਹਦੇ ਦਰਬਾਰ ਦੇ ਵਿੱਚ ਗੁਰੂ ਘਰ ਨੂੰ ਜਾਣਨ ਵਾਲਾ ਇਹਦਾ ਸਲਾਹਕਾਰ ਸੀ, ਜਿਹਨੇ ਦੱਸਣਾ ਕੀਤਾ ਵੀ ਇਹ ਗੋਬਿੰਦ ਰਾਏ ਜੀ ਨੇ, ਗੁਰੂ ਤੇਗ ਬਹਾਦਰ ਜੀਆਂ ਦੇ ਸੁਪੁੱਤਰ, ਮਾਖੋਵਾਲ ਦਾ ਇਲਾਕਾ ਜਿਹੜਾ ਇਹਨਾਂ ਨੇ ਖਰੀਦਿਆ ਹੈ, ਆਪ ਜੀਆਂ ਦੇ ਰਾਜ ਵਿੱਚ ਇਹਨਾਂ ਦਾ ਸਾਰਾ ਉਹ ਇਲਾਕਾ ਆਉਂਦਾ ਹੈ। ਕਹਿੰਦੇ ਉੱਥੇ ਕਹਿੰਦੇ ਇਹ ਆਪਣਾ ਜਿਹੜਾ ਅਸਥਾਨ ਚਲਾਉਂਦੇ ਨੇ, ਅਨੰਦਪੁਰ ਸਾਹਿਬ ਇਹਨਾਂ ਨੇ ਸ਼ਹਿਰ ਵਸਾਇਆ ਹੈ, ਉੱਥੇ ਕਹਿੰਦੇ ਇਹ ਰਹਿੰਦੇ ਨੇ। ਤੇ ਉਹ ਜਿਹੜਾ ਸਲਾਹਕਾਰ ਹੈ ਫਿਰ ਸਤਿਗੁਰਾਂ ਦੀ ਸਿਫਤ ਵਿੱਚ ਕਈ ਬਚਨ ਉਹਨੇ ਕੀਤੇ। ਕਹਿੰਦੇ ਉਹਨੇ ਇੱਕ ਨਗਾਰਾ ਤਿਆਰ ਕਰਵਾਇਆ ਹੈ। ਉਹ ਨਗਾਰਾ ਕਹਿੰਦੇ ਉਹ ਜਦੋਂ ਸ਼ਿਕਾਰ ਖੇਡਣ ਲਈ ਜਾਂਦੇ ਨੇ ਉਦੋਂ ਵਜਾਉਂਦੇ ਨੇ ਕਹਿੰਦੇ। ਤੇ ਉਹ ਜਿਹੜਾ ਸਲਾਹਕਾਰ ਹੈ ਸਾਰੀਆਂ ਉਹ ਵਸਤੂਆਂ ਜਿਹੜੀਆਂ ਰਾਜੇ ਨੇ ਭੇਟਾ ਕੀਤੀਆਂ ਤੇ ਹੋਰ ਸਿੱਖ ਸੰਗਤਾਂ ਨੇ ਜਿਹੜੀਆਂ ਭੇਟਾਵਾਂ ਪਹੁੰਚਾਈਆਂ ਨੇ, ਸਾਰੀਆਂ ਬਾਰੇ ਰਾਜੇ ਭੀਮ ਚੰਦ ਨੂੰ ਦੱਸਣਾ ਕਰਦਾ ਹੈ। ਫਿਰ ਰਾਜਾ ਭੀਮ ਚੰਦ ਹੈ ਜਿਹੜਾ ਸੋਚਣਾ ਕਰਦਾ ਹੈ ਵੀ ਐਸਾ ਪ੍ਰਤਾਪੀ ਸਾਧੂ ਹੋਵੇ ਕੋਈ, ਕਹਿੰਦੇ ਜਿਹੜੀਆਂ ਵਸਤੂਆਂ ਦੀ ਤੂੰ ਗੱਲ ਕਰਦਾ ਇਹ ਤਾਂ ਕਦੇ ਜ਼ਿੰਦਗੀ 'ਚ ਮੈਂ ਵੀ ਨਹੀਂ ਵੇਖੀਆਂ। ਰਾਜ ਭਾਗ ਹੈ ਮੇਰੇ ਪਾਸ, ਸ਼ਹਿਨਸ਼ਾਹ ਵੀ ਮੈਂ ਵੇਖੇ ਨੇ, ਪਰ ਜਿਹੜੀਆਂ ਚੀਜ਼ਾਂ ਦੀ ਤੂੰ ਗੱਲ ਕਰਦਾ ਹੈ, ਪੰਚਕਲਾ ਸ਼ਸਤਰ ਦੀ ਗੱਲ ਕੀਤੀ, ਪ੍ਰਸ਼ਾਦੀ ਹਾਥੀ ਦੀ ਗੱਲ ਕੀਤੀ, ਤੇ ਉਹ ਚੰਦਨ ਦੀ ਚੌਂਕੀ ਦੀ ਗੱਲ ਕੀਤੀ, 2.5 ਲੱਖ ਦਾ ਜਿਹੜਾ ਉਹ ਬਣਿਆ ਹੋਇਆ ਚੰਦੋਆ ਤੰਬੂ ਹੈ ਉਹਦੀ ਗੱਲ ਕੀਤੀ, ਰਤਨ ਰਾਏ ਵੱਲੋਂ ਹੋਰ ਕੀਮਤੀ ਭੇਟਾਵਾਂ ਜਿਹੜੀਆਂ ਆਈਆਂ ਉਹਦੀ ਗੱਲ ਕੀਤੀ। ਕਹਿੰਦੇ ਵੱਡੇ ਵੱਡੇ ਸ਼ਾਹੂਕਾਰ ਗਗਨਮਲ ਵਰਗੇ 10-10 ਹਜ਼ਾਰ ਦੀ ਭੇਟਾ ਕਹਿੰਦੇ ਉਹਦੇ ਅੱਗੇ ਰੱਖਦੇ ਆ ਲਿਆ ਕੇ। ਜਦੋਂ ਇਹ ਗੱਲਾਂ ਸਲਾਹਕਾਰ ਨੇ ਭੀਮ ਚੰਦ ਨੂੰ ਕੀਤੀਆਂ ਨਾ, ਭੀਮ ਚੰਦ ਹੈਰਾਨ ਹੋ ਗਿਆ। ਕਹਿੰਦਾ ਐਸੀਆਂ ਚੀਜ਼ਾਂ ਤਾਂ ਕਹਿੰਦੇ ਅੱਜ ਤੱਕ ਮੈਂ ਜ਼ਿੰਦਗੀ ਦੇ ਵਿੱਚ ਕਿਸੇ ਸ਼ਹਿਨਸ਼ਾਹ ਕੋਲ ਵੀ ਨਹੀਂ ਵੇਖੀਆਂ, ਜਿਹਦੀਆਂ ਤੂੰ ਗੱਲਾਂ ਕਰਦਾ ਵੀ ਇੱਕ ਸਾਧੂ ਦੇ ਪਾਸ ਨੇ।
ਕਹਿੰਦੇ ਫਿਰ ਵੇਖਿਆ ਜਾਏਗਾ, ਦੇਖਾਂਗੇ ਕਹਿੰਦੇ ਉਹਨਾਂ ਵਸਤੂਆਂ ਨੂੰ ਵੀ। ਤੇ ਕੌਣ ਨੇ ਉਹ? ਕਹਿੰਦੇ ਸੁਨੇਹੇ ਭੇਜੋ, ਅਸੀਂ ਕਹਿੰਦੇ ਹੁਣ ਅਨੰਦਪੁਰ ਸਾਹਿਬ ਜਾ ਕੇ ਆਵਾਂਗੇ, ਮਿਲ ਕੇ ਆਵਾਂਗੇ ਕਹਿੰਦੇ ਗੋਬਿੰਦ ਰਾਏ ਨੂੰ। ਇੱਥੇ ਕਹਿੰਦੇ ਹੁਣ ਰਾਜਾ ਭੀਮ ਚੰਦ ਹੈ ਜਿਹੜਾ, ਇਹ ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਸ ਪਹੁੰਚਿਆ ਸੀ, ਕਿਵੇਂ ਕਿਵੇਂ ਇਹਨੇ ਬਹਾਨੇ ਬਣਾਏ, ਕਿਉਂਕਿ ਇਹ ਅਸਲ 'ਚ ਜਿਹੜੇ ਇਹਦੇ ਮਨ ਦੀ ਦਸ਼ਾ ਸੀ, ਇਹ ਚਾਹੁੰਦਾ ਸੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀਆਂ ਜਿਹੜੀਆਂ ਉਹ ਵਸਤੂਆਂ ਨੇ ਉਹ ਉਹਨਾਂ ਪਾਸ ਨਹੀਂ ਹੋਣੀਆਂ ਚਾਹੀਦੀਆਂ। ਇੱਕ ਸਾਧੂ ਨੇ ਕਹਿੰਦਾ ਕੀ ਕਰਨੀਆਂ ਨੇ, ਇਹ ਤਾਂ ਰਾਜੇ ਮਹਾਰਾਜਿਆਂ ਪਾਸ ਹੁੰਦੀਆਂ ਨੇ। ਬੜੀਆਂ ਇਹਨੇ ਸਕੀਮਾਂ ਘੜੀਆਂ, ਬੜੇ ਇਹਨੇ ਜਿਹੜੇ ਰਾਜੇ ਭੀਮ ਚੰਦ ਨੇ ਜਿਹੜੇ ਹੈ ਤਰੀਕੇ ਅਪਣਾਏ ਉਹਨਾਂ ਚੀਜ਼ਾਂ ਨੂੰ ਹਾਸਲ ਕਰਨ ਦੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਿਵੇਂ ਨਕਾਰਦੇ ਆਏ ਹੈ, ਫਿਰ ਕਿਵੇਂ ਇਹਦੀ ਈਰਖਾ ਜਿਹੜੀ ਵੱਧਦੀ ਹੈ, ਉਹ ਆਪਾਂ ਸਰਵਣ ਕਰਾਂਗੇ ਭਾਈ ਆਉਣ ਵਾਲੀਆਂ ਕਥਾਵਾਂ ਦੇ ਵਿੱਚ। ਸਿੱਖ ਸੰਗਤ ਨੂੰ ਬੇਨਤੀ ਹੈ ਕਿ ਹਰ ਰੋਜ਼ ਗੁਰੂ ਪਿਆਰ ਵਾਲਿਓ ਇਸੇ ਤਰ੍ਹਾਂ ਗੁਰੂ ਇਤਿਹਾਸ ਨਾਲ ਸਾਂਝ ਪਾਈ ਦੀ ਹੈ, ਜੁੜੀਦਾ ਹੈ। ਸੋ ਆਪ ਸਭ ਨੂੰ ਵੀ ਬੇਨਤੀ ਹੈ ਕਿ ਅੱਗੇ ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜਿਆਂ ਦੇ ਦਿਨ ਆ ਰਹੇ ਨੇ, ਸਾਹਿਬਜ਼ਾਦਿਆਂ ਦੇ ਹੋਰ ਸ਼ਹੀਦਾਂ ਸਿੰਘਾਂ ਦੇ ਦਿਨ ਆ ਰਹੇ ਨੇ, ਭਾਈ ਆਪਾਂ ਰਲ ਮਿਲ ਕੇ ਜੁੜਨਾ ਹੈ। ਸੋ ਇੱਕ ਬੇਨਤੀ ਹੈ ਕਿ ਪੋਹ ਦਾ ਮਹੀਨਾ ਆ ਰਿਹਾ ਹੈ ਭਾਈ, ਹੁਣ ਆਪਣੇ ਬੱਚਿਆਂ ਨੂੰ ਘੱਟੋ ਘੱਟ ਇਸ ਮਹੀਨੇ ਤਾਂ ਜੋੜ ਕੇ ਰੱਖੀਏ, ਘਰ ਦੇ ਵਿੱਚ ਗੁਰਬਾਣੀ ਦੇ ਜਾਪ ਕਰੋ। ਹਰ ਰੋਜ਼ ਗੁਰੂ ਅਸਥਾਨਾਂ ਦੇ ਉੱਤੋਂ ਹੁਣ ਸ਼ੁਰੂ ਹੋ ਗਿਆ ਹੈ, ਲਾਈਵ ਟੈਲੀਕਾਸਟ ਆਉਂਦੇ ਹੈ, ਉਹ ਲਾ ਕੇ ਰੱਖੋ, ਘਰ ਦੇ ਵਿੱਚ ਗੁਰਬਾਣੀ ਦਾ ਜਾਪ ਹੋਵੇ ਤੇ ਗੁਰੂ ਇਤਿਹਾਸ ਸਾਂਝਾ ਕੀਤਾ ਜਾਵੇ, ਸੁਣਿਆ ਤੇ ਸੁਣਾਇਆ ਜਾਵੇ ਆਪਣੇ ਬੱਚਿਆਂ ਨੂੰ, ਤਾਂ ਜੋ ਸਾਡੀ ਪੀੜ੍ਹੀ ਹੈ ਨਸ਼ਿਆਂ ਤੋਂ ਬਚ ਜਾਵੇ ਸਾਡੀ ਪੀੜ੍ਹੀ। ਕਿਉਂਕਿ ਜਦੋਂ ਖਿਆਲ ਇਸ ਪਾਸੇ ਹੋਏਗਾ, ਫਿਰ ਕਹਿੰਦੇ ਜਿਹੜਾ ਕੰਮ ਲੱਗਿਆ ਹੋਵੇ ਮਨ, ਵਿਹਲਾ ਮਨ ਸ਼ੈਤਾਨ ਦਾ ਘਰ ਸਿਆਣੇ ਦੱਸਦੇ ਨੇ। ਸੋ ਇਸ ਮਨ ਨੂੰ ਵਿਹਲਾ ਨਾ ਰਹਿਣ ਦਈਏ, ਇਹਦੇ ਵਿੱਚ ਗੁਰਬਾਣੀ ਦਾ ਗਿਆਨ, ਗੁਰੂ ਇਤਿਹਾਸ ਦੀਆਂ ਵਿਚਾਰਾਂ ਪਾਉਂਦੇ ਰਹੀਏ। ਸੋ ਆਪਣੀ ਪੀੜ੍ਹੀ ਨੂੰ, ਆਪੋ ਆਪਣੇ ਬੱਚਿਆਂ ਨੂੰ ਭਾਈ ਗੁਰਬਾਣੀ ਗੁਰੂ ਇਤਿਹਾਸ ਨਾਲ ਜੋੜਨਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਮਹਾਨ ਦਿਨਾਂ ਦੇ ਵਿੱਚ ਸਾਡੇ ਮਨ ਤੇ ਵੀ ਅਸਰ ਹੋਵੇ ਤੇ ਯਤਨ ਕਰਾਂਗੇ ਜੇ ਕਿਤੇ ਇੱਥੇ ਵੀ ਉਪਰਾਲਾ ਹੋਇਆ, ਜੇ ਅੰਮ੍ਰਿਤ ਸੰਚਾਰ ਸੰਗਤ ਜੁੜੀ, ਕੁਝ ਸਰੀਰ ਤਿਆਰ ਹੋਏ, ਤੇ ਇੱਥੇ ਆਪਾਂ ਯਤਨ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਆਪਣੇ ਇਸ ਸਥਾਨ ਦੇ ਉੱਤੇ ਵੀ ਅੰਮ੍ਰਿਤ ਸੰਚਾਰ ਹੋਵੇ। ਜੇ 20-25 ਕੁ ਵੀ ਜਿੰਨੇ ਕੁ ਵੀ ਸਰੀਰ ਤਿਆਰ ਹੁੰਦੇ ਐ, ਕਈ ਵਾਰ ਕੋਈ ਵਿਚਰਦੇ ਆ ਜ਼ਿੰਦਗੀ ਜੀਵਨ ਦੇ ਵਿੱਚ ਕੋਈ ਗਲਤੀਆਂ ਹੋ ਜਾਂਦੀਆਂ ਨੇ, ਕੁਰਹਿਤ ਹੋ ਜਾਂਦੀ ਹੈ, ਉਹਦੀ ਵੀ ਸੁਧਾਈ ਵਾਸਤੇ ਵੀ ਆਪ ਜੀ ਅੰਮ੍ਰਿਤਪਾਨ ਹੈ ਜਿਹੜਾ ਪੰਜ ਪਿਆਰਿਆਂ ਪਾਸੋਂ ਕਰ ਸਕਦੇ ਹੋ, ਖੰਡੇ ਬਾਟੇ ਦੀ ਪੌਲ। ਜੇ ਕੋਈ ਸਰੀਰ ਤਿਆਰ ਹੋਏਗਾ, ਯਤਨ ਕਰਾਂਗੇ, ਜੇ ਉਪਰਾਲਾ ਹੋਇਆ, ਸਰੀਰ ਤਿਆਰ ਹੋਣਗੇ, ਫਿਰ ਆਪਾਂ ਇੱਥੇ ਵੀ ਪੰਜ ਪਿਆਰੇ ਸਾਹਿਬਾਨਾਂ ਨੂੰ ਬੁਲਾ ਕਰਕੇ ਅੰਮ੍ਰਿਤ ਸੰਚਾਰ ਕਰਨ ਦਾ ਯਤਨ ਕਰਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਤਾਂ ਹੋਣੇ ਨੇ ਜੇ ਕੋਈ ਨਾਲ ਜੁੜੇਗਾ, ਨਾਲ ਚੱਲੇਗਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹੰਭਲੇ ਮਾਰੀਏ, ਆਪਣੇ ਗੁਰੂ ਸਾਹਿਬ ਜੀਆਂ ਦੇ ਪਾਵਨ ਇਤਿਹਾਸ ਤੋਂ ਸਦਕਾ ਲਈਏ, ਸਿੱਖਿਆ ਲਈਏ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਤਿਹਾਸ, ਗੁਰਬਾਣੀ ਵਿਚਾਰ ਬੜੇ ਸਾਲਾਂ ਤੋਂ ਸੁਣਦੇ ਆ ਰਹੇ ਹੋ, ਪਰ ਆਓ ਇਹਦਾ ਅਸਰ ਵੀ ਮਨ ਤੇ ਕਬੂਲੀਏ ਭਾਈ, ਜੁੜੀਏ ਤੇ ਜੋੜੀਏ ਆਪੋ ਆਪਣੇ ਬੱਚਿਆਂ ਨੂੰ ਤੇ ਆਪਣੇ ਮਨ ਨੂੰ। ਆਓ ਜੀ, ਅੱਜ ਦੀ ਹਾਜ਼ਰੀ ਭਰਦੇ ਹਾਂ ਦਾਸਰੇ ਪਾਸੋਂ। ਜਾਣੇ ਅਣਜਾਣੇ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਜੀ ਔਰ ਸੰਗਤ ਆਪ ਬਖਸ਼ਣਯੋਗ ਹੋ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਹੁਣ ਸ਼ਲੋਕ ਵਿੱਚ ਬੋਲੋ, ਅਰਦਾਸਾਂ ਬੇਨਤੀਆਂ ਪਾਵਨ ਹੁਕਮ ਸਰਵਣ ਕਰਾਂਗੇ, ਫਿਰ ਸਤਿਨਾਮ ਵਾਹਿਗੁਰੂ ਕਰਦਿਆਂ ਘਰੋ ਘਰੀ ਚਾਲੇ ਪਾਉਣੇ ਜੀ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ।